ਕੀ ਵਿਧਾਨ ਸਭਾ ਭਰਤੀ ਘੁਟਾਲੇ ਦੇ ਵਿੱਚ ਸਪੀਕਰ ਸੰਧਵਾਂ ਤੇ ਮੰਤਰੀ ਹਰਜੋਤ ਬੈਂਸ ਦੀ ਦੋਸ਼ੀਆਂ ਦੇ ਨਾਲ ਸੈਟਿੰਗ ਹੋ ਗਈ ਹੈ? ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਸੇ ਘਪਲੇ ਨੂੰ Aam Aadmi Party ਦੇ ਮੰਤਰੀ ਹਰਜੋਤ ਬੈਂਸ ਕੱਢ ਕੇ ਲਿਆਏ ਸੀ ਔਰ ਇਲਜ਼ਾਮ ਵੱਡੇ ਵੱਡੇ ਲਗਾ ਰਹੇ ਸੀ, ਪਰ ਸਰਕਾਰ ਆਈ, ਸਰਕਾਰ ਆਉਣ ਤੋਂ ਬਾਅਦ ਇਸ ਮਸਲੇ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਤਿੰਨ ਸਾਲ ਹੋ ਗਏ ਨੇ, ਇਸ ਘਪਲੇ ਨੂੰ ਕਿਸੇ ਵੀ ਅੰਜਾਮ ਤੱਕ ਨਹੀਂ ਪਹੁੰਚਾਇਆ ਗਿਆ। ਕਿਉਂ? ਕਿਤੇ ਕੋਈ ਸੈਟਿੰਗ ਤੇ ਨਹੀਂ ਹੋਗੀ? ਸੋਲਾਂ ਨਵੰਬਰ ਨੂੰ ਪੰਜਾਬ ਦੇ ਵਿੱਚ arvind kejriwal ਨੇ ਵੀ ਇਸ ਭਰਤੀ ਘੁਟਾਲੇ ਦਾ ਜ਼ਿਕਰ ਕੀਤਾ ਸੀ। ਸੁਪਰੀਮੋ ਦੇ ਇਸ ਭਰਤੀ ਘੁਟਾਲੇ ਦੇ ਬਾਰੇ ਜ਼ਿਕਰ ਕਰਨ ਦੇ ਬਾਵਜੂਦ ਵੀ ਸਪੀਕਰ ਸੰਧਵਾਂ, ਮੰਤਰੀ ਹਰਜੋਤ ਬੈਂਸ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਅਤੇ ਹਾਲੇ ਵੀ ਇਸ ਭਰਤੀ ਘੁਟਾਲੇ ਦੇ ਵਿੱਚ ਕਾਰਵਾਈ ਜ਼ੀਰੋ ਹੈ। ਕਿਉਂ? ਦਿਲਚਸਪ ਗੱਲ ਇਹ ਹੈ ਕਿ ਵਿਜੀਲੈਂਸ ਦੇ ਵੱਲੋਂ ਵੀ ਆਪਣੀ ਮੁੱਢਲੀ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਕਿ ਇਹਦੇ ਵਿੱਚ ਵਾਕਈ ਹੀ ਭਰਤੀ ਘੁਟਾਲਾ ਹੋਇਆ ਹੈ। ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਵਿਜੀਲੈਂਸ ਨੇ ਇਹ ਇਜਾਜ਼ਤ ਮੰਗੀ ਕਿ ਇਸ ਮਸਲੇ ਦੇ ਵਿੱਚ ਸਾਨੂੰ ਕਾਰਵਾਈ ਕਰਨ ਦੇ, ਜਾਂਚ ਕਰਨ ਦੇ ਆਦੇਸ਼ ਦਿੱਤੇ ਜਾਣ, ਸਾਨੂੰ ਇਜਾਜ਼ਤ ਦਿੱਤੀ ਜਾਵੇ, ਪਰ ਹਾਲੇ ਤੱਕ ਵੀ ਸਵਾ ਸਾਲ ਬੀਤ ਜਾਣ ਦੇ ਬਾਵਜੂਦ ਵੀ ਵਿਜੀਲੈਂਸ ਨੂੰ ਇਸ ਭਰਤੀ ਘੁਟਾਲੇ ਦੀ ਜਾਂਚ ਨਹੀਂ ਦਿੱਤੀ ਗਈ। ਕਿਉਂ? Rozana Lok Naad Tv ਅਸੀਂ ਹਰ ਰੋਜ਼ ਇਸ ਖਬਰ ਦੇ ਉੱਪਰ ਆਪਣੇ ਦਰਸ਼ਕਾਂ ਦਾ ਧਿਆਨ ਦਿਵਾਉਂਦੇ ਰਹਾਂਗੇ। ਹਰ ਰੋਜ਼ ਰੋਜ਼ਾਨਾ ਲੋਕ ਨਾਦ ਇਸ ਮੁੱਦੇ ਨੂੰ ਆਪਣੇ ਇਸ ਪਲੇਟਫਾਰਮ ਦੇ ਰਾਹੀਂ ਚੁੱਕਦਾ ਰਹੇਗਾ ਉਦੋਂ ਤੱਕ ਜਦੋਂ ਤੱਕ ਇਸ ਮਾਮਲੇ ਦੇ ਵਿੱਚ ਕਾਰਵਾਈ ਨਹੀਂ ਹੋ ਜਾਂਦੀ। ਜਾਂ ਤਾਂ Aam Aadmi Party ਦੱਸੇ ਕਿ ਇਹ ਅਸੀਂ ਮਸਲਾ ਗਲਤ ਚੁੱਕਿਆ ਸੀ, ਅਸੀਂ ਗਲਤ ਇਲਜ਼ਾਮ ਲਾਏ ਸੀ, ਜਾਂ ਫਿਰ ਇਹਦੇ ਵਿੱਚ ਦੱਸੇ ਕਿ ਕਾਰਵਾਈ ਹੋ ਕਿਉਂ ਨਹੀਂ ਰਹੀ। ਅਸੀਂ ਰੋਜ਼ ਇਸ ਮੁੱਦੇ ਤੇ ਗੱਲ ਕਰਦੇ ਰਹਾਂਗੇ ਜਦੋਂ ਤੱਕ ਕਾਰਵਾਈ ਨਹੀਂ ਹੋ ਜਾਂਦੀ। ਕੀ ਵਿਧਾਨ ਸਭਾ ਭਰਤੀ ਘੁਟਾਲੇ ਦੇ ਵਿੱਚ ਸਪੀਕਰ ਸੰਧਵਾਂ ਤੇ ਮੰਤਰੀ ਹਰਜੋਤ ਬੈਂਸ ਦੀ ਦੋਸ਼ੀਆਂ ਦੇ ਨਾਲ ਸੈਟਿੰਗ ਹੋ ਗਈ ਹੈ? ਇਹ ਗੱਲ ਅਸੀਂ ਨਹੀਂ, ਇਹ ਹਾਲਾਤ ਕਹਿ ਰਹੇ ਨੇ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਸੇ ਘਪਲੇ ਨੂੰ Aam Aadmi Party ਦੇ ਮੰਤਰੀ ਹਰਜੋਤ ਬੈਂਸ ਕੱਢ ਕੇ ਲਿਆਏ ਸੀ ਔਰ ਇਲਜ਼ਾਮ ਵੱਡੇ ਵੱਡੇ ਲਗਾ ਰਹੇ ਸੀ, ਪਰ ਸਰਕਾਰ ਆਈ, ਸਰਕਾਰ ਆਉਣ ਤੋਂ ਬਾਅਦ ਇਸ ਮਸਲੇ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਤਿੰਨ ਸਾਲ ਹੋ ਗਏ ਨੇ, ਇਸ ਘਪਲੇ ਨੂੰ ਕਿਸੇ ਵੀ ਅੰਜਾਮ ਤੱਕ ਨਹੀਂ ਪਹੁੰਚਾਇਆ ਗਿਆ। ਕਿਉਂ? ਕਿਤੇ ਕੋਈ ਸੈਟਿੰਗ ਤੇ ਨਹੀਂ ਹੋਗੀ? ਇਹ ਸਵਾਲ ਇਸ ਲਈ ਖੜੇ ਹੋ ਰਹੇ ਨੇ। ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਵਿਧਾਨ ਸਭਾ ਦੇ ਜਿਹੜੇ ਸਾਬਕਾ ਸਪੀਕਰ ਰਾਣਾ ਕੇਪੀ ਦੇ ਉੱਪਰ ਇਸ ਭਰਤੀ ਘੁਟਾਲੇ ਨਾਲ ਸੰਬੰਧਿਤ ਜਿਹੜੇ ਉਹ ਇਲਜ਼ਾਮ ਲੱਗ ਰਹੇ ਨੇ। ਇੱਕ ਚਿੱਠੀ ਜ਼ਰੂਰ ਵਿਧਾਨ ਸਭਾ ਦੇ ਮੌਜੂਦਾ ਸਪੀਕਰ kultar sandhwan ਨੂੰ ਮੰਤਰੀ ਹਰਜੋਤ ਬੈਂਸ ਨੇ ਸਰਕਾਰ ਬਣਨ ਤੋਂ ਬਾਅਦ ਲਿਖੀ ਸੀ, ਪਰ ਸਰਕਾਰ ਜਿਹੜੀ ਹੈ ਉਸ ਚਿੱਠੀ ਤੋਂ ਬਾਅਦ ਵੀ ਕੋਈ ਕਾਰਵਾਈ ਕਰਨ ਦੇ ਵਿੱਚ ਨਾਕਾਮਯਾਬ ਹੈ। ਵਿਰੋਧੀ ਧਿਰ ਵਿੱਚ ਰਹਿੰਦਿਆਂ ਪੰਜਾਬ ਵਿਧਾਨ ਸਭਾ ਭਰਤੀ ਘੁਟਾਲੇ ਨੂੰ ਉਜਾਗਰ ਕਰਨ ਵਾਲੀ Aam Aadmi Party ਹੁਣ ਉਸੇ ਘੁਟਾਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਨਜ਼ਰ ਆ ਰਹੀ ਹੈ। ਵਿਜੀਲੈਂਸ ਨੇ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਵਿਜੀਲੈਂਸ ਨੇ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਸ ਮਾਮਲੇ ਦੀ ਜਾਂਚ ਕਰਨ ਦੀ ਇਜਾਜ਼ਤ ਮੰਗੀ ਸੀ, ਪਰ ਸਵਾ ਸਾਲ ਬੀਤਣ ਦੇ ਬਾਵਜੂਦ ਵੀ ਸਰਕਾਰ ਨੇ ਭਰਤੀ ਘੁਟਾਲੇ ਦੀ ਜਾਂਚ ਸ਼ੁਰੂ ਕਰਨ ਦੀ ਇਜਾਜ਼ਤ vigilance bureau ਨੂੰ ਨਹੀਂ ਦਿੱਤੀ ਹੈ। ਜ਼ਿਕਰਯੋਗ ਹੈ ਕਿ ਪਿਛਲੀ ਸਰਕਾਰ ਵੇਲੇ ਪੰਜਾਬ ਵਿਧਾਨ ਸਭਾ ਦੀਆਂ ਭਰਤੀਆਂ ਵਿੱਚ ਘੁਟਾਲਾ ਹੋਣ ਦੇ ਦੋਸ਼ ਲੱਗੇ ਸੀ ਤੇ ਵਿਜੀਲੈਂਸ ਦੀ ਮੁੱਢਲੀ ਰਿਪੋਰਟ ਵਿੱਚ ਸਪਸ਼ਟ ਹੋ ਗਿਆ ਸੀ ਕਿ ਇਹ ਭਰਤੀਆਂ ਗਲਤ ਢੰਗ ਨਾਲ ਕੀਤੀਆਂ ਗਈਆਂ ਨੇ। ਇਸ ਘੁਟਾਲੇ ਵਿੱਚ ਵਿਧਾਨ ਸਭਾ ਦੇ ਉਸ ਸਮੇਂ ਦੇ ਸਪੀਕਰ ਰਾਣਾ ਕੇਪੀ ਸਣੇ ਹੋਰ ਪ੍ਰਭਾਵਸ਼ਾਲੀ ਸ਼ਖਸੀਅਤਾਂ ਸਣੇ ਜੁੜੀਆਂ ਸੀਗੀਆਂ ਔਰ ਡੇਢ ਸੌ ਤੋਂ ਵੱਧ ਵਿਅਕਤੀਆਂ ਨੂੰ ਕਥਿਤ ਤੌਰ ਤੇ ਗਲਤ ਢੰਗ ਨਾਲ ਨਿਯਮਿਤ ਨੌਕਰੀਆਂ ਦਿੱਤੀਆਂ ਗਈਆਂ ਸੀ। ਵਿਜੀਲੈਂਸ ਨੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ ਸਤਾਰਾਂ ਏ ਦੇ ਤਹਿਤ ਨਿਯਮਿਤ ਜਾਂਚ ਸ਼ੁਰੂ ਕਰਨ ਲਈ ਇਸ ਸਾਲ ਸਤੰਬਰ ਵਿੱਚ ਸਰਕਾਰ ਕੋਲ ਪਹੁੰਚ ਕੀਤੀ ਸੀ। ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸਤੰਬਰ ਦੇ ਵਿੱਚ ਸਰਕਾਰ ਕੋਲ ਪਹੁੰਚ ਕੀਤੀ ਸੀ, ਪਰ ਇਸ ਮਾਮਲੇ 'ਚ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਆ। ਇਹ ਮਾਮਲਾ ਰਾਣਾ ਕੇਪੀ ਦੇ ਕਾਰਜਕਾਲ ਦੇ ਦੌਰਾਨ ਵਿਧਾਨ ਸਭਾ ਵਿੱਚ ਕਲਰਕ, ਚਪੜਾਸੀ ਤੇ ਸਟੈਨੋ ਆਦਿ ਅਸਾਮੀਆਂ ਤੇ ਡੇਢ ਸੌ ਤੋਂ ਵੱਧ ਕਥਿਤ ਗੈਰ ਕਾਨੂੰਨੀ ਨਿਯੁਕਤੀਆਂ ਨਾਲ ਸੰਬੰਧਿਤ ਹੈ। ਵਿਜੀਲੈਂਸ ਵੱਲੋਂ ਸਰਕਾਰ ਨੂੰ ਮੁੱਢਲੀ ਰਿਪੋਰਟ ਪੇਸ਼ ਕੀਤੀ ਗਈ ਸੀ, ਜਿਸ ਵਿੱਚ ਪਤਾ ਲੱਗਿਆ ਕਿ ਸਰਕਾਰ ਨੇ ਆਰਜੀ ਨੌਕਰੀਆਂ ਦੇਣ ਲਈ ਇਸ਼ਤਿਹਾਰ ਜਾਰੀ ਕੀਤਾ ਸੀ, ਪਰ ਇਹ ਨਿਯੁਕਤੀਆਂ ਨਿਯਮਿਤ ਆਧਾਰ ਤੇ ਕਰ ਦਿੱਤੀਆਂ ਗਈਆਂ ਨੇ। ਸਰਕਾਰ ਨੇ ਇਹਨਾਂ ਭਰਤੀਆਂ ਲਈ ਮੈਰਿਟ ਸੂਚੀ ਜਿਹੜੀ ਆ ਉਹ ਨਿਰੋਲ ਇੰਟਰਵਿਊਆਂ ਦੇ ਆਧਾਰ ਤੇ ਕੀਤੀ, ਪਰ ਅਠਾਰਾਂ ਸੌ ਤੋਂ ਵੱਧ ਉਮੀਦਵਾਰਾਂ ਦੀ ਇੱਕ ਦਿਨ ਵਿੱਚ ਹੀ ਇੰਟਰਵਿਊ ਕਰ ਲਈ ਗਈ ਔਰ ਇਹਨਾਂ ਭਰਤੀਆਂ ਲਈ ਵੱਡੀ ਗਿਣਤੀ ਉਮੀਦਵਾਰਾਂ ਦੇ ਆਉਣ ਤੋਂ ਬਾਅਦ ਕਾਹਲੀ ਵਿੱਚ ਉਮੀਦਵਾਰਾਂ ਦਾ ਦੋ ਸ਼ਿਫਟਾਂ ਦੇ ਵਿੱਚ ਟੈਸਟ ਲੈਣ ਦਾ ਫੈਸਲਾ ਕਰ ਲਿਆ ਗਿਆ। ਪਰ ਇਸ ਦੌਰਾਨ ਪਹਿਲੀ ਸ਼ਿਫਟ ਵਿੱਚ ਜੋ ਸਵਾਲ ਪਾਏ ਗਏ, ਉਹੀ ਸਵਾਲ ਜਿਹੜੇ ਆ ਉਹ ਦੂਜੀ ਸ਼ਿਫਟ ਵਿੱਚ ਵੀ ਪਾ ਦਿੱਤੇ ਗਏ ਸੀ। ਇਸ ਤੋਂ ਬਾਅਦ ਹੋਰ ਹੈਰਾਨ ਕਰਨ ਵਾਲੀ ਗੱਲ ਇਹ ਵੀ ਹੈ ਕਿ ਨਿਯੁਕਤੀ ਪ੍ਰਕਿਰਿਆ ਸਾਂਝੀ ਹੋਣ ਦੇ ਬਾਵਜੂਦ ਚੁਣੇ ਗਏ ਉਮੀਦਵਾਰਾਂ ਨੂੰ ਵੱਖ-ਵੱਖ ਸਮੇਂ ਤੇ ਨਿਯੁਕਤੀ ਪੱਤਰ ਜਾਰੀ ਕੀਤੇ ਗਏ। ਚੋਣਾਂ ਤੋਂ ਇੱਕ ਮਹੀਨਾ ਪਹਿਲਾਂ ਆਪ ਨੇ ਭਰਤੀ ਦਾ ਇਸ ਭਰਤੀ ਘੁਟਾਲੇ ਦਾ ਖੁਲਾਸਾ ਕੀਤਾ ਸੀਗਾ ਔਰ ਖੁਦ ਉਹਨਾਂ ਨੇ ਇਸ ਜਿਹੜੀ ਦੱਸਦੀ ਹੈ ਕਿ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਇੱਕ ਮਹੀਨਾ ਪਹਿਲਾਂ ਆਪ ਨੇ ਇਸ ਭਰਤੀ ਘੁਟਾਲੇ ਨੂੰ ਉਜਾਗਰ ਕੀਤਾ ਸੀ। ਮੰਤਰੀ ਹਰਜੋਤ ਬੈਂਸ, ਜਿਹੜੇ ਕਿ ਹੁਣ ਮੰਤਰੀ ਨੇ, ਪੱਤਰਕਾਰ ਮਿਲਣੀ ਦੇ ਦੌਰਾਨ ਉਹਨਾਂ ਦਾਅਵਾ ਕੀਤਾ ਸੀਗਾ ਕਿ ਭਰਤੀ ਵਿੱਚ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਚੁਣੇ ਗਏ ਉਮੀਦਵਾਰਾਂ ਦੇ ਨਾਂ ਦੀ ਸਿਫਾਰਿਸ਼ ਕਾਂਗਰਸ ਆਗੂਆਂ ਤੇ ਸਰਕਾਰੀ ਅਧਿਕਾਰੀਆਂ ਨੇ ਕੀਤੀ ਹੈ। ਤਾਂ ਦੱਸ ਦਿੰਨੇ ਆ ਕਿ ਆਹ ਲੰਘੀ ਸੋਲਾਂ ਨਵੰਬਰ ਨੂੰ ਸੋਲਾਂ ਨਵੰਬਰ ਨੂੰ ਪੰਜਾਬ ਦੇ ਵਿੱਚ arvind kejriwal ਨੇ ਵੀ ਇਸ ਭਰਤੀ ਘੁਟਾਲੇ ਦਾ ਜ਼ਿਕਰ ਕੀਤਾ ਸੀ। ਸੁਪਰੀਮੋ ਦੇ ਇਸ ਭਰਤੀ ਘੁਟਾਲੇ ਦੇ ਬਾਰੇ ਜ਼ਿਕਰ ਕਰਨ ਦੇ ਬਾਵਜੂਦ ਵੀ ਸਪੀਕਰ ਸੰਧਵਾਂ, ਮੰਤਰੀ ਹਰਜੋਤ ਬੈਂਸ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਅਤੇ ਹਾਲੇ ਵੀ ਇਸ ਭਰਤੀ ਘੁਟਾਲੇ ਦੇ ਵਿੱਚ ਕਾਰਵਾਈ ਜ਼ੀਰੋ ਹੈ। ਕਿਉਂ? ਇਹ ਵੀ ਵੱਡੇ ਜਿਹੜੇ ਸਵਾਲ ਪੈਦਾ ਹੋ ਰਹੇ ਆ ਔਰ ਬਹੁਤ ਵੱਡੀ ਗੱਲ ਹੈ ਕਿ ਇਹ ਭਰਤੀ ਘੁਟਾਲਾ ਖੁਦ ਸਰਕਾਰ ਕੱਢ ਕੇ ਲਿਆਉਂਦੀ ਹੈ। ਦਿਲਚਸਪ ਗੱਲ ਇਹ ਹੈ ਕਿ ਵਿਜੀਲੈਂਸ ਦੇ ਵੱਲੋਂ ਵੀ ਆਪਣੀ ਮੁੱਢਲੀ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਕਿ ਇਹਦੇ ਵਿੱਚ ਵਾਕਈ ਹੀ ਭਰਤੀ ਘੁਟਾਲਾ ਹੋਇਆ ਹੈ ਔਰ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਵਿਜੀਲੈਂਸ ਨੇ ਇਹ ਇਜਾਜ਼ਤ ਮੰਗੀ ਕਿ ਇਸ ਮਸਲੇ ਦੇ ਵਿੱਚ ਸਾਨੂੰ ਕਾਰਵਾਈ ਕਰਨ ਦੇ, ਜਾਂਚ ਕਰਨ ਦੇ ਆਦੇਸ਼ ਦਿੱਤੇ ਜਾਣ, ਸਾਨੂੰ ਇਜਾਜ਼ਤ ਦਿੱਤੀ ਜਾਵੇ, ਪਰ ਹਾਲੇ ਤੱਕ ਵੀ ਸਵਾ ਸਾਲ ਬੀਤ ਜਾਣ ਦੇ ਬਾਵਜੂਦ ਵੀ ਵਿਜੀਲੈਂਸ ਨੂੰ ਇਸ ਭਰਤੀ ਘੁਟਾਲੇ ਦੀ ਜਾਂਚ ਨਹੀਂ ਦਿੱਤੀ ਗਈ। ਕਿਉਂ? ਇਹ ਵੀ ਜਿਹੜੇ ਬਹੁਤ ਵੱਡੇ ਸਵਾਲ ਨੇ। ਪਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਤਿੰਨ ਸਾਲ ਜਿਹੜੇ ਬੀਤਣ ਵਾਲੇ ਆ ਔਰ ਹਾਲੇ ਵੀ ਇਸ ਮਸਲੇ ਦੇ ਵਿੱਚ ਕਾਰਵਾਈ ਨਹੀਂ ਕੀਤੀ ਗਈ। arvind kejriwal ਵੀ ਜਿਹੜੇ ਉਹ ਇੱਥੇ ਆ ਕੇ ਬੋਲ ਗਏ ਸੀ ਇਸ ਘਪਲੇ ਦੇ ਬਾਰੇ, ਪਰ ਫਿਰ ਵੀ ਇਹ ਨਹੀਂ ਇਹਦੇ ਵਿੱਚ ਜਾਂਚ ਹੋਈ। ਤਾਂ ਦੱਸ ਦਈਏ ਕਿ ਸਪੀਕਰ ਸੰਧਵਾਂ ਨੂੰ ਮੰਤਰੀ ਹਰਜੋਤ ਬੈਂਸ ਨੇ ਇੱਕ ਚਿੱਠੀ ਲਿਖੀ ਸੀ। ਇਸ ਚਿੱਠੀ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਸੀਗਾ ਕਿ ਮੈਂ ਆਪ ਜੀ ਦਾ ਧਿਆਨ ਇੱਕ ਗੰਭੀਰ ਮਸਲੇ ਵੱਲ ਦਿਵਾਉਣਾ ਚਾਹੁੰਦਾ ਜੋ ਕਿ ਪੰਜਾਬ ਵਿਧਾਨ ਸਭਾ ਦੀ ਭਰਤੀ ਦੇ ਨਾਲ ਸੰਬੰਧਿਤ ਹੈ, ਜਿਸ ਬਾਬਤ ਮੈਂ ਇਸ ਸਾਲ ਜਨਵਰੀ ਮਹੀਨੇ ਵਿੱਚ ਆਪਣੇ ਪੱਧਰ ਤੇ ਇਸ ਦੀ ਪੜਚੋਲ ਕਰਕੇ ਪੰਜਾਬ ਵਿਧਾਨ ਸਭਾ ਵਿੱਚ ਹੋਏ ਭਰਤੀ ਘੁਟਾਲੇ ਦਾ ਪਰਦਾਫਾਸ਼ ਕੀਤਾ ਸੀ, ਜਿਸ ਦੇ ਬੜੇ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਪੰਜਾਬ ਵਿਧਾਨ ਸਭਾ ਵਿੱਚ ਕਾਰਜਕਾਲ ਸਤਾਈ ਤੋਂ ਬਾਰਾਂ ਦੇ ਦੌਰਾਨ ਬਾਈ ਦੇ ਦੌਰਾਨ ਤਕਰੀਬਨ ਇੱਕ ਸੌ ਸੱਤਰ ਦੇ ਆਸ-ਪਾਸ ਭਰਤੀਆਂ ਕੀਤੀਆਂ ਗਈਆਂ ਤੇ ਇਸ ਦੌਰਾਨ ਸ਼੍ਰੀ ਰਾਣਾ ਕੇਪੀ ਸਪੀਕਰ ਸਨ। ਇਹਨਾਂ ਭਰਤੀਆਂ ਵਿੱਚ ਭਾਈ ਭਤੀਜਾਵਾਦ ਖੂਬ ਚੱਲਿਆ ਅਤੇ ਸ਼੍ਰੀ ਰਾਣਾ ਕੇਪੀ ਸਾਬਕਾ ਸਪੀਕਰ ਵਿਧਾਨ ਸਭਾ ਦੇ ਨਾਲ ਨਾਲ ਸ਼੍ਰੀ ਮਨਪ੍ਰੀਤ ਬਾਦਲ ਸਾਬਕਾ ਵਿੱਤ ਮੰਤਰੀ, ਸ਼੍ਰੀ ਅਜੈਬ ਸਿੰਘ ਭੱਟੀ ਸਾਬਕਾ ਡਿਪਟੀ ਸਪੀਕਰ ਅਤੇ ਰਾਜਾ ਵੜਿੰਗ ਨੇ ਆਪਣੇ ਚਹੇਤਿਆਂ ਨੂੰ ਵਿਧਾਨ ਸਭਾ ਵਿੱਚ ਭਰਤੀ ਕਰਾਇਆ, ਜਿਸ ਨਾਲ ਪੰਜਾਬ ਦੇ ਹੋਣਹਾਰ ਕਾਬਲ ਨੌਜਵਾਨਾਂ ਤੋਂ ਰੋਜ਼ਗਾਰ ਖੁੰਝ ਗਿਆ। ਇੱਥੇ ਇਹ ਵੀ ਵਰਣਨਯੋਗ ਹੈ ਕਿ ਇਸ ਭਰਤੀ ਘੁਟਾਲੇ ਵਿੱਚ ਕੋਈ ਵੀ ਰਾਖਵਾਂ ਕਰ ਨਹੀਂ ਦਿੱਤਾ ਗਿਆ, ਪਰੰਤੂ ਸਿਰਫ ਆਪਣੇ ਚਹੇਤਿਆਂ ਨੂੰ ਹੀ ਭਰਤੀ ਕਰਨ ਲਈ ਕੁਝ ਅਸਾਮੀਆਂ ਤੇ ਰਾਖਵੇਂ ਕਰਨ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਹਨ। ਆਪਣੇ ਕਾਰਜਕਾਲ ਦੇ ਦੌਰਾਨ ਸ਼੍ਰੀ ਰਾਣਾ ਕੇਪੀ ਸਾਬਕਾ ਸਪੀਕਰ ਪੰਜਾਬ ਵਿਧਾਨ ਸਭਾ ਵੱਲੋਂ ਭਰਤੀ ਲਈ ਬਣਾਈ ਗਈ ਕਮੇਟੀਆਂ ਦੇ ਮੈਂਬਰਾਂ ਨੂੰ ਵੀ ਆਪਣੇ ਰਿਸ਼ਤੇਦਾਰਾਂ ਨੂੰ ਗਲਤ ਤਰੀਕੇ ਨਾਲ ਪੰਜਾਬ ਵਿਧਾਨ ਸਭਾ ਵਿੱਚ ਭਰਤੀ ਕਰਵਾਇਆ ਅਤੇ ਉਹ ਭਰਤੀ ਘੁਟਾਲੇ ਵਿੱਚ ਬਰਾਬਰ ਦੇ ਭਾਗੀਦਾਰ ਹਨ। ਇਹ ਇੱਕ ਵੱਡਾ ਘਪਲਾ, ਇਸ ਘਪਲੇ ਬਾਰੇ ਮੈਂ ਮੀਡੀਆ ਵਿੱਚ ਗਿਆ ਸੀ ਤੇ ਇਸ ਬਾਰੇ ਆਪਣੀ ਆਵਾਜ਼ ਬੁਲੰਦ ਕੀਤੀ ਸੀ। ਪੰਜਾਬ ਦੇ ਆਵਾਮ ਨੇ ਸ਼੍ਰੀ arvind kejriwal ਤੇ ਸ਼੍ਰੀ Bhagwant Maan ਜੀ ਦੀ ਸੱਚ ਤੇ ਮੋਹਰ ਲਾਉਂਦਿਆਂ, ਸੋਚ ਤੇ ਮੋਹਰ ਲਾਉਂਦਿਆਂ ਪੰਜਾਬ ਨੂੰ ਇੱਕ ਪੂਰਨ ਬਹੁਮਤ ਵਾਲੀ ਸਰਕਾਰ ਇਨਸਾਫ ਦੀ ਆਸ ਨਾਲ ਦਿੱਤੀ ਹੈ। ਇਸ ਪਵਿੱਤਰ ਸਦਨ ਨੇ ਆਪ ਜੀ ਨੂੰ ਸਭਾਪਤੀ ਚੁਣਿਆ। ਆਪ ਜੀ ਨੂੰ ਇੱਕ ਇਨਸਾਫ ਪਸੰਦ ਲੀਡਰ ਅਤੇ ਸਦਾ ਹੀ ਸੱਚ ਨਾਲ ਖੜਨ ਵਾਲੇ ਨੇਤਾ ਵਜੋਂ ਜਾਣਿਆ ਜਾਂਦਾ ਹੈ। ਮੈਂ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਸ ਭਰਤੀ ਘੁਟਾਲੇ ਦੀ ਜਾਂਚ ਉੱਚ ਪੱਧਰੀ ਕਰਾਈ ਜਾਵੇ ਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਵਾਈ ਜਾ ਸਕੇ ਅਤੇ ਰੋਜ਼ਗਾਰ ਤੋਂ ਖੁੰਝੇ ਨੌਜਵਾਨਾਂ ਨੂੰ ਇਨਸਾਫ ਮਿਲ ਸਕੇ। ਤਾਂ ਇਹ ਜਿਹੜੀ ਚਿੱਠੀ ਹਰਜੋਤ ਬੈਂਸ ਹੋਣਾ ਨੇ ਲਿਖੀ ਸੀ। ਤਾਂ ਇੱਥੇ ਅਸੀਂ ਇਹ ਗੱਲ ਕਰਦੇ ਹਾਂ, ਰੋਜ਼ਾਨਾ ਲੋਕ ਨਾਦ ਇਸ ਖਬਰ ਨੂੰ ਰੋਜ਼ ਪ੍ਰਸਾਰਿਤ ਕਰੇਗਾ ਜਿੰਨਾ ਟਾਈਮ ਇਸ ਮਾਮਲੇ ਦੇ ਵਿੱਚ ਇਨਸਾਫ ਨਹੀਂ ਹੋ ਜਾਂਦਾ। ਮੈਂ ਫਿਰ ਦੱਸ ਦਿੰਦਾ, Rozana Lok Naad Tv ਅਸੀਂ ਹਰ ਰੋਜ਼ ਇਸ ਖਬਰ ਦੇ ਉੱਪਰ ਆਪਣੇ ਦਰਸ਼ਕਾਂ ਦਾ ਧਿਆਨ ਦਿਵਾਉਂਦੇ ਰਹਾਂਗੇ। ਹਰ ਰੋਜ਼ ਰੋਜ਼ਾਨਾ ਲੋਕ ਨਾਦ ਇਸ ਮੁੱਦੇ ਨੂੰ ਆਪਣੇ ਇਸ ਪਲੇਟਫਾਰਮ ਦੇ ਰਾਹੀਂ ਚੁੱਕਦਾ ਰਹੇਗਾ ਉਦੋਂ ਤੱਕ ਜਦੋਂ ਤੱਕ ਇਸ ਮਾਮਲੇ ਦੇ ਵਿੱਚ ਕਾਰਵਾਈ ਨਹੀਂ ਹੋ ਜਾਂਦੀ। ਔਰ ਅਸੀਂ ਹਲੇ ਵੀ ਇਹਦੇ ਵਿੱਚ ਇਹ ਵੀ ਗੱਲ ਕਹਿੰਦੇ ਆ ਕਿ ਸਪੀਕਰ, ਮੰਤਰੀ ਹਰਜੋਤ ਬੈਂਸ, ਰਾਣਾ ਕੇਪੀ ਜਾਂ ਕੋਈ ਵੀ ਇਸ ਮਸਲੇ ਦੇ ਵਿੱਚ ਜੁੜਿਆ ਵਿਅਕਤੀ ਆਪਣਾ ਪੱਖ ਸਾਡੇ ਨਾਲ ਰੱਖ ਸਕਦਾ ਹੈ। ਮੰਤਰੀ ਹਰਜੋਤ ਬੈਂਸ ਹੋਰਾਂ ਨੂੰ ਜਾਂ ਕੁਝ ਹੋਰ ਲੋਕਾਂ ਨੂੰ ਅਸੀਂ ਫੋਨ ਲਾਇਆ ਸੀ, ਉਹਨਾਂ ਨੇ ਨਹੀਂ ਚੁੱਕਿਆ। ਤਾਂ ਮੰਤਰੀ ਹਰਜੋਤ ਬੈਂਸ ਮੰਤਰੀ ਹਰਜੋਤ ਬੈਂਸ ਦੇ ਨਾਲ ਨਾਲ ਜੇ ਮੈਂ ਗੱਲ ਕਰਾਂ, ਬੈਂਸ, ਸੰਧਵਾਂ, ਰਾਣਾ ਕੇਪੀ, ਕੋਈ ਵੀ ਜੇ ਕੋਈ ਆਪਣਾ ਪੱਖ ਰੱਖਣਾ ਚਾਹੁੰਦਾ ਤਾਂ ਅਸੀਂ ਉਹਨਾਂ ਦਾ ਵੀ ਪੱਖ ਰੱਖਾਂਗੇ। ਪਰ ਅਸੀਂ ਫਿਰ ਇਹ ਗੱਲ ਕਹਿੰਦੇ ਆ, ਅਸੀਂ ਤੇ ਸਾਡਾ ਚੈਨਲ ਹਰ ਰੋਜ਼ ਇਸ ਖਬਰ ਦੇ ਉੱਪਰ ਗੱਲ ਕਰਾਂਗੇ, ਮੁੱਦੇ ਦੇ ਉੱਪਰ ਗੱਲ ਕਰਾਂਗੇ, ਉਦੋਂ ਤੱਕ ਇਸ ਮੁੱਦੇ ਨੂੰ ਚੱਕਦੇ ਰਹਾਂਗੇ ਜਦੋਂ ਤੱਕ ਇਸ ਦੇ ਵਿੱਚ ਢੁਕਵੀਂ ਕਾਰਵਾਈ ਨਹੀਂ ਹੋ ਜਾਂਦੀ। ਜਾਂ ਤਾਂ Aam Aadmi Party ਦੱਸੇ ਕਿ ਇਹ ਅਸੀਂ ਮਸਲਾ ਗਲਤ ਚੁੱਕਿਆ ਸੀ, ਅਸੀਂ ਗਲਤ ਇਲਜ਼ਾਮ ਲਾਏ ਸੀ, ਜਾਂ ਫਿਰ ਇਹਦੇ ਵਿੱਚ ਦੱਸੇ ਕਿ ਕਾਰਵਾਈ ਹੋ ਕਿਉਂ ਨਹੀਂ ਰਹੀ। ਅਸੀਂ ਰੋਜ਼ ਇਸ ਮੁੱਦੇ ਤੇ ਗੱਲ ਕਰਦੇ ਰਹਾਂਗੇ ਜਦੋਂ ਤੱਕ ਕਾਰਵਾਈ ਨਹੀਂ ਹੋ ਜਾਂਦੀ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ।